ਦੇਖੋ ਜੀ, ਇੱਕ ਵੀ ਲਾਈਨ ਅਸੀਂ ਖਰਾਬ ਨਹੀਂ ਹੋਣ ਦਿੰਦੇ। ਤੁਹਾਨੂੰ ਕਟਿੰਗ ਕਰਕੇ ਦਿਖਾਉਂਦੇ ਆ।
ਬੋਰਡ ਨਵਾਂ ਬਣਾਇਆ ਜੀ ਇਹਨਾਂ ਨੇ ਇੱਧਰਲੇ ਪਾਸੇ, ਤੁਸੀਂ ਦੇਖ ਸਕਦੇ ਹੋ ਜੀ। ਹੁਣ ਜਾਵਾਂਗੇ ਅਸੀਂ ਗੁਰਦੁਆਰਾ ਸਾਹਿਬ।
ਮਾਤਾ ਸਾਡੀ ਲੱਗੀ ਹੋਈ ਸਾਡੇ ਲਈ ਰੋਟੀ ਪਕਵਾਨ, ਨਹੀਂ ਰੋਟੀ ਪਕਾਣ।
ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਆਪਣਾ ਕਰਨਦੀਪ ਸਿੰਘ, ਸਵਾਗਤ ਹੈ ਜੀ ਅੱਜ ਦੇ ਨਵੇਂ ਬਲੌਗ ਵਿੱਚ। ਤੇ ਅੱਜ ਮੈਂ ਚੱਲਾਂ ਆ ਜੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ, ਜਿੱਥੇ ਕਿ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪ੍ਰਭਾਤ ਫੇਰੀ ਸਜਾਈ ਜਾਣੀ ਹੈ। ਮੈਂ ਪਹੁੰਚ ਚੁੱਕਾ ਜੀ ਗੁਰਦੁਆਰਾ ਸਾਹਿਬ ਕੋਲ। ਇਹ ਹੈ ਜੀ ਰਵਿਦਾਸ ਗੁਰਦੁਆਰਾ ਸਾਹਿਬ ਨੂੰ ਜਾਣ ਦੀ ਐਂਟਰੀ। ਆ ਬੋਰਡ ਨਵਾਂ ਬਣਾਇਆ ਜੀ ਇਹਨਾਂ ਨੇ ਇੱਧਰਲੇ ਪਾਸੇ, ਤੁਸੀਂ ਦੇਖ ਸਕਦੇ ਹੋ ਜੀ। ਹੁਣ ਜਾਵਾਂਗੇ ਅਸੀਂ ਗੁਰਦੁਆਰਾ ਸਾਹਿਬ। ਅਸੀਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ, ਤੁਸੀਂ ਦੇਖ ਸਕਦੇ ਆ ਤਿਆਰੀ ਹੋ ਰਹੀ ਹੈ ਜੀ ਪ੍ਰਭਾਤ ਫੇਰੀ ਦੀ। ਰਕਸ਼ਾ ਕੱਢ ਕੇ ਲਾਤਾ ਬਾਹਰ।
ਜਿਸ ਹੱਥ ਜੋੜ ਕਰ ਵੇਖੇ ਨਾਨਕ ਉਤਮ ਨੀਚ ਨ ਕੋਇ। ਰਾਤੀ ਰਚਿਤ ਦੀ ਬਾਤ ਬਣ ਅਗਨੀ ਵਰਤਾਲ, ਤਿਸ ਦਤ ਧਰਤੀ ਥਾਵਰ ਕਰਨੇ ਘਾਟ ਲਗੇ ਰੂਹ ਕੇ ਵੇਸਾ। ਕੇਤਿਆ ਕਰਮ ਭੂਮੀ ਮੇਰਾ, ਕਿਤੇ ਕਿਤੇ ਧੂਪ ਦੇਸ, ਕਿਤੇ ਚੰਦ ਸੂਰ, ਕਿਤੇ ਕਿਤੇ ਮੰਡਲ ਏਸਾ, ਕਿਤੇ ਸਿੱਧ ਬੁੱਧ ਨਾਥ, ਕਿਤੇ ਕਿਤੇ ਦੇਵੀ ਵੇਸ। ਜਸ ਮਹਾਰਾ ਕੀ ਜਿਸ ਨਿਆਰ, ਅਹਿ ਮਸਲੀ ਦੋ ਤਿਆਰ। ਬਹੁ ਭਲਾ ਰੰਗ ਬਤਾ ਭਾਗਾ ਬਾਬਤ ਢਾਲ, ਘੜੀਏ ਸ਼ਬਦ ਜਿਨ ਜਿਨ ਕੋ ਨਦਰ ਕਰਨ ਤਨ ਘਾਟ, ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਰਾਗ ਰਤਨ ਪਰਵਾਰ ਸ਼ਬਦ ਗਾਵਣ ਆਈਆਂ, ਸ਼ਬਦ ਦਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ, ਕਹਿ ਨਾਨਕ ਆਨੰਦ ਸਤਿਗੁਰੂ ਮੈਂ ਪਾਇਆ। ਤੇਰੇ ਘਰ ਨੌ ਨਿਧਿ ਆਵੇ ਤਾਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਚਿੱਟਿਆਂ ਬਾਜਾਂ ਵਾਲੇ ਸ਼ਮਸ਼ੇਰੇ ਪਿਤਾ ਮੀਰੀ ਪੀਰੀ ਕੇ ਮਾਲਕ, ਸਭ ਥਾਈ ਹੋਣਾ ਜੀ ਸਹਾਇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਕਾ ਧਿਆਨ ਕਰ ਖਾਲਸਾ ਸਾਹਿਬ ਹੋਣਾ ਜੀ। ਸ੍ਰੀ ਵਾਹਿਗੁਰੂ।
ਨਰ ਦੋ ਜਤ ਜਾਏਂਗੇ ਸਤ ਪਖੈ ਰਵਿਦਾਸ।
ਸਤਨਾਮ ਵਾਹਿਗੁਰੂ। ਸਾਰੇ ਬੋਲੋ ਜੀ ਸਾਰੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਬੋਲੋ ਬੋਲੋ ਸਾਰੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਕਰਦਾ ਜੀ ਸੀਸ ਧਰ ਚਰਨੀ, ਸੀਸ ਧਰ ਚਰਨੀ। ਢੋਲਣ ਤੇ ਰਾਖ ਲੈ, ਢੋਲਣ ਤੇਰਾ
ਪ੍ਰਭੂ, ਢੋਲਣ ਤੇਰਾ ਕੋ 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 ਪ੍ਰਭੂ।
ਉਤਰ ਗਿਆ ਜਬ ਤੇਰਾ ਦਰਸ਼ਨ ਪਾਇਆ, ਦਾਤਾ ਮੇਰਾ ਉਤਰ ਗਿਆ, ਉਤਰ ਗਿਆ ਜਬ ਤੇਰਾ ਦਰਸ਼ਨ ਪਾਇਆ, ਦਾਤਾ ਮੇਰਾ ਉਤਰ ਗਿਆ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਸੋ ਹੋਏ ਪਾਛ।
ਆਗੇ ਹੋਣੀ ਸੋਏ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਸਤਿਗੁਰ ਜੀ, ਆਪ ਜੀ ਦੇ ਆਗਮਨ ਪੁਰਬ ਦੇ ਖੁਸ਼ੀ ਵਿੱਚ ਪ੍ਰਭਾਤ ਦਾ ਮਾਨ ਸਤਿਕਾਰ ਕਰਦੇ ਹੋਏ ਆਪ ਜੀ ਦਾ ਘਰ ਦੇ ਸੇਵਾਦਾਰ ਭਾਈ ਸਾਹਿਬ ਭਾਈ ਸਰਦਾਰ ਅਵਤਾਰ ਸਿੰਘ ਜੀ ਵੱਲੋਂ ਗੁਰੂ ਕੇ ਲੰਗਰਾਂ ਵਾਸਤੇ ਸਵਾ ਪੰਜਾਹ ਲੱਖ ਦਾ ਅਰਦਾਸ ਹੋਇਆ, ਜਿਹਨਾਂ ਖਜ਼ਾਨੇ ਤੋਂ ਮੈਂ ਇੱਕ ਜਾਣੇ ਭਰਪੂਰ ਕਰਨੇ ਹਰ ਮੈਦਾਨ ਫਤਿਹ ਕਰਨੀ। ਗੁਰਸਿੱਖ ਸ਼੍ਰੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ, ਸੋ ਨਿਰਭੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਵੀ ਦੋਸਤੋ, ਗੁਰਦੁਆਰੇ ਦੀ ਹੋ ਗਈ ਜੀ ਚਾਹ ਪਾਣੀ ਦੀ, ਪ੍ਰਭਾਤ ਫੇਰੀ ਦੀ ਸਮਾਪਤੀ ਤੇ ਹੁਣ ਅਸੀਂ ਚੱਲੇ ਹਾਂ ਜੀ ਉਗਰਾਹੀ ਕਰਨ। ਮੋਟਾ ਮੇਰੇ ਨਾਲ ਹੀ ਹੁੰਦਾ ਹਮੇਸ਼ਾ। ਤੇ ਗੇਟ ਖੜਕਾਉਣ ਲੱਗੇ ਉਹ ਮੁੰਡੇ, ਇੱਥੋਂ ਲੈ ਕੇ ਤੁਰੀ ਹੁਣ। ਪ੍ਰਭਾਤ ਫੇਰੀ ਕੱਲ੍ਹ ਨੂੰ ਵੀ ਆ ਤੇ ਅੱਜ ਵੀ ਸੀ, ਦੋ ਹੀ ਪ੍ਰਭਾਤ ਫੇਰੀਆਂ ਬਸ, ਤੁਸੀਂ ਦੇਖ ਸਕਦੇ ਆ। ਤੇ ਕੱਲ੍ਹ ਨੂੰ ਜਿਹੜੀ ਪ੍ਰਭਾਤ ਫੇਰੀ ਨੂੰ ਚਾਹ ਆ, ਉਹ ਸਿੰਘ ਸਭਾ ਗੁਰਦੁਆਰੇ ਵਿਖੇ ਸੁਖਮਨੀ ਸੁਸਾਇਟੀਆਂ ਬੀਬੀਆਂ ਵੱਲੋਂ ਲੰਗਰ ਲਾਇਆ ਜਾਊਗਾ। ਲੋ ਵੀ ਦੋਸਤੋ, ਅੱਜ ਅਸੀਂ ਖਾਣ ਲੱਗੇ ਆ ਜੀ ਮੇਥੇ ਵਾਲੀ ਰੋਟੀ। ਇਹ ਮੇਥੇ ਤੋੜੇ ਸੀ ਅਸੀਂ ਬਾੜੇ ਤੋਂ ਆਪਣੇ ਤੋਂ, ਤੁਸੀਂ ਦੇਖ ਸਕਦੇ ਆ। ਮੋਟਾ, ਮੋਹਿਤ ਤੇ ਮੈਂ ਅਸੀਂ ਖਾਵਾਂਗੇ ਹੁਣ ਮੇਥੇ ਵਾਲੀ ਰੋਟੀ। ਆਹ ਇੱਕ ਰੋਟੀ ਮੋਟੇ ਦੀ, ਇੱਕ ਰੋਟੀ ਮੇਰੀ। ਮਾਤਾ ਸਾਡੀ ਲੱਗੀ ਹੋਆ ਸਾਡੇ ਲਈ ਰੋਟੀ ਪਕਵਾਨ, ਨਹੀਂ ਰੋਟੀ ਪਕਾਣ, ਤੇ ਲੱਸੀ ਮਲਾਈ ਸਾਰਾ ਕੁਝ ਹੁਣ ਅਸੀਂ ਛਕਾਂਗੇ। ਮਿਲਦੇ ਆ ਜੀ ਰੋਟੀ ਪਾਣੀ ਛਕ ਕੇ।
ਹਾਂਜੀ ਦੋਸਤੋ, ਅਸੀਂ ਚੱਲੇ ਹਾਂ ਜੀ ਬੀਬੀਆਂ ਕੋਲੋਂ ਮਾਇਆ ਲੈਣ। ਹੈਂ, ਬੀਬੀਆਂ ਕੋਲੋਂ ਮਾਇਆ ਲੈਣ ਚੱਲੇ ਹਾਂ ਜੀ। ਉਹ ਕਹਿੰਦੇ ਸ਼ਹਿਰੋਂ ਜਾ ਕੇ ਸਮਾਨ ਲਿਆਇਓ ਤੇ ਕੱਲ੍ਹ ਨੂੰ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦਾ। ਤੇ ਕੱਲ੍ਹ ਨੂੰ ਅਸੀਂ ਜਾਣਾ ਆ ਪ੍ਰਭਾਤ ਫੇਰੀ ਤੇ ਸਵੇਰ ਨੂੰ ਸੁਖਮਨੀ ਸੁਸਾਇਟੀ ਬੀਬੀਆਂ ਵੱਲੋਂ ਰਵਿਦਾਸ ਗੁਰਦੁਆਰੇ ਤੋਂ ਜਿਹੜੀ ਪ੍ਰਭਾਤ ਫੇਰੀ ਨਿਕਲਣੀ ਹੈ ਜੀ, ਉਹਨਾਂ ਨੂੰ ਚਾਹ ਪਾਣੀ ਦਾ ਪ੍ਰੋਗਰਾਮ ਬੀਬੀਆਂ ਵੱਲੋਂ ਆ ਜੀ।
ਪੈਸੇ ਆਪਾਂ ਲੈ ਲਏ ਆ ਜੀ।
ਨਾਲ ਸਾਡੇ ਮੋਹਿਤ ਆ। ਕਿੰਨੇ ਪੈਸੇ ਆ?
ਪੈਸੇ ਆਪਾਂ ਲੈ ਲਏ ਆ ਪੰਜਾਹ ਦਾ,
ਇਹ ਚੈੱਕ ਮਿਲਿਆ ਜੀ ਸਾਨੂੰ, ਨਾਲੀ ਦੇ ਕੋਲੋਂ ਲੱਭਿਆ।
ਇੱਕ ਪੰਜਾਹ ਦਾ, ਇੱਕ ਇੱਕ ਪੰਜਾਹ ਦਾ ਆ।
ਇੱਕ ਵੀਹ ਦਾ ਨੋਟ ਆ, ਨਹੀਂ ਦਸ ਵੀਹ ਦਾ ਆ, ਇੱਕ ਪੰਜਾਹ ਦਾ ਆ।
ਆ ਦੋ ਹਜ਼ਾਰ ਦਾ ਜੀ ਬਸ ਮਾੜਾ ਜਿਹਾ ਪਾੜ ਗਿਆ।
ਨਹੀਂ, ਇਹ ਵੀਹ ਤੇ ਪੰਜਾਹ ਸੱਤਰ ਰੁਪਏ ਹੋ ਗਏ। ਸੱਤਰ ਇੱਕ ਜ਼ੀਰੋ ਆਪਾਂ ਪਿੱਛੇ ਵਾਲੇ ਨਹੀਂ ਪੈਂਦੇ ਨਾਲ ਸੱਤ ਸੌ ਰੁਪਏ ਦਾ ਸਮਾਨ ਲੈ ਕੇ ਆਣਾ ਆਪਾਂ। ਤੁਸੀਂ ਦੇਖ ਸਕਦੇ ਆ।
ਆ ਦੋ ਹਜ਼ਾਰ ਰੁਪਈਆ ਉੱਪਰ ਵੀ ਆ।
ਅੱਠ ਵੱਜ ਕੇ ਛਪੰਜਾ ਮਿੰਟ ਤੇ ਜਾਣਾ ਤੇ ਨੌ ਵੱਜ ਕੇ ਚਾਰ ਮਿੰਟ ਤੇ ਵਾਪਸ ਆਣਾ। ਲਿਖਿਆ ਸਾਰਾ ਕੁਝ ਆ ਦੇ। ਹਾਂਜੀ ਦੋਸਤੋ, ਮਾਇਆ ਸਾਡੇ ਕੋਲ ਆ ਗਈ ਆ। ਅਸੀਂ ਚੱਲੇ ਆ ਜੀ ਹੁਣ ਸ਼ਹਿਰ ਨੂੰ ਸਮਾਨ ਲੈਣ।
ਬਸ ਨੂੰ ਸੱਤਰ ਰੁਪਏ ਦੇ ਦੇਣੇ, ਬਾਕੀ ਮੇਰੇ ਆ।
ਸੱਤ ਆ ਗਾਇਸ, ਤੁਹਾਨੂੰ ਲੱਗਦਾ ਕਿ ਸੱਤਰ ਰੁਪਏ ਜੋਗੇ ਹੈਗੇ ਪੈਸੇ? ਦੱਸਿਓ ਤਾਂ। ਕਹਿੰਦਾ ਸੱਤਰ ਰੁਪਏ ਜਿਹੜੇ ਬਾਕੀ ਇਹਦੇ ਆ। ਬੀਬੀਆਂ ਨੂੰ ਮੁੜ ਕੇ ਚੀਜ਼ ਵੀ ਲਿਆ ਕੇ ਦੇਣੀ ਆ ਜਿਹਦੇ ਲਈ ਪੈਸੇ ਆਏ ਆ। ਤੇ ਦੇਖਦੇ ਹੁਣ, ਇੱਦਾਂ ਨੀ ਤੁਹਾਨੂੰ ਦੱਸਣਾ ਸੀ ਕੀ ਲੈ ਕੇ ਆਣਾ, ਬਾਅਦ ਚ ਦੱਸਾਂਗੇ ਹੁਣ।
ਅਸੀਂ ਜਾਣਾ ਸੋਨੇ ਦੀ ਦੁਕਾਨ ਤੇ, ਸੋਨੇ ਦੇ ਸੋਨੇ ਦੀ ਸੋਨ ਸੋਨ ਸੋਨੂੰ ਦੀ ਲੈਣਾ ਪੇਠਾ ਤੇ ਐਂਡ ਬਰਫੀ,
ਉਹ ਕੋਣ ਆ? ਨਾਲੇ ਗੱਚਕ ਭੁਜੀਆ ਬਦਾਣੇ।
ਗੱਚਕ ਕੱਚੀਰੀ ਮੁੰਡਾ ਖਿੱਲਾ ਵਾਪੜ।
ਲੋ ਜੀ, ਅਸੀਂ ਪਹੁੰਚੇ ਹਾਂ ਜੀ ਰਵਿਦਾਸ ਗੁਰਦੁਆਰਾ ਸਾਹਿਬ। ਮੋਟੇ ਹੋਣਾਂ ਨੂੰ ਭੁੱਖ ਲੱਗ ਗਈ। ਮੋਟੇ ਹੋਣੀ ਅੰਦਰ ਲੰਗਰ ਹਾਲ ਚ ਗਏ, ਕਮਰੇ ਸਟੋਰ ਚ। ਭੁਜੀਆ ਹੋਣਾਂ ਨੇ ਚੱਕ ਲਿਆ ਇੱਥੋਂ। ਕਹਿੰਦੇ ਸਵੇਰੇ ਮਿਲਿਆ ਨਹੀਂ ਚੱਜ ਨਾਲ ਖਾਣ ਨੂੰ। ਇਹਨਾਂ ਦਾ ਢਿੱਡ ਵੀ ਨਹੀਂ ਦੁਖਦਾ ਖਾ ਖਾ ਕੇ।
ਲੜੀਆਂ ਲੜੀਆਂ ਬੁੱਕ ਕਰਾਇਆ ਹੈ ਭਾਈ ਦਾ ਹੈ ਫੇਸਲ ਲੜੀ।
ਹੂੰ ਪਿਕਸਲ ਲੜੀ ਇਹਨਾਂ ਭਾਜੀ ਕੋਲ ਬੁੱਕ ਕਰਾ ਸਕਦੇ ਆ। ਇਹ ਪਿੰਡ ਪੱਲੀ ਉੱਚੀ ਦੇ ਆ। ਤੇ ਆਹ ਨਾਲ ਇਹਨਾਂ ਦਾ ਹੈਲਪਰ ਆ। ਹੈਲਪ ਹੁਲਪ ਤਾਂ ਕਰਵਾਉਂਦਾ ਨਹੀਂ, ਘੁੰਮਦਾ ਰਹਿੰਦਾ ਇਹ ਸਦਾਈ ਜਿਹਾ ਬੰਦਾ, ਨਾਲੇ ਕੰਮ ਕਰਵਾ ਦੇਵੇ। ਉੱਦਾਂ ਕਹਿੰਦਾ ਮੈਂ ਕੰਮ ਤੇ ਜਾਂਦਾ ਭਾਜੀ ਨਾਲ। ਅਸੀਂ ਦੇਖ ਸਕਦੇ ਹਾਂ ਜੀ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ।
ਲੜੀ ਸੈੱਟ ਕਰਦੀ ਇੱਕ ਦੋ ਲੜੀਆਂ ਦੀ ਵੰਡ ਵਿੱਚ।
ਇੱਥੇ ਪ੍ਰਭਾਤ ਫੇਰੀ ਸੀਗੀ ਸਵੇਰੇ, ਕੱਲ੍ਹ ਵੀ ਪ੍ਰਭਾਤ ਫੇਰੀ ਆ।
ਪੁੱਤ ਵਧੀਆ ਮਿੱਠੀ ਮਿੱਠੀ।
ਕਿਆ ਦੇਖਦਾ?
ਕੁਛ ਨਹੀਂ।
ਦੇਖੀ ਨਾ ਇੱਧਰ ਨੂੰ ਹੁਣ।
ਵੀਡੀਓ ਬਣਾ।
ਹੂੰ ਇਹਦੀ ਬੇਇੱਜ਼ਤੀ ਕਰਨੀ ਹੁੰਦੀ ਅਸੀਂ ਤਾਂ।
ਕਿਹੜੀ?
ਹਾਂ ਦੇ।
ਇਹ ਮੋਟਾ ਆਇਆ ਮੋਟੂ ਜਿਹਾ।
ਕੌਣ ਆ ਇਹ?
ਮੋਟੂ।
ਮੋਟੂ। ਤੈਨੂੰ ਮੋਟੂ ਕਹੇ? ਮੋਟੂ।
ਹੁਣ ਪਤਲੂ ਲੱਭਣਾ ਪੈਣਾ ਇਹਦੇ ਨਾਲ।
ਮੈਂ ਲੱਫੜ ਮਾਰਨਾ ਪਹਿਲਾਂ ਉਹਨੂੰ ਖਾ ਲਾ। ਅੱਛਾ
ਤੇ ਜਲੂਸ ਨਾ ਕੱਢ।
ਨਹੀਂ,
ਹੁਣ ਕਹਿੰਦਾ ਜੀ ਵਲੌਗਰ ਦਾ ਵਿਆਹ, ਇਹਨੂੰ ਵੀ ਲੱਗਣਾ ਗੋਪੀ ਸ਼ੱਕਰ ਵਾਂਗੂ ਮਾਈਆਂ।
ਹਲੇ ਨਹੀਂ ਭਰਾਵਾ ਕਰਾਉਣਾ, ਆਹ ਬਹੁਤ ਟਾਈਮ ਪਿਆ। ਆ ਦੇਖੋ ਜੀ ਸਾਡਾ ਲੈ ਆ ਦੇਖੋ ਜੀ, ਤੂੰ ਵੀ ਇੱਧਰ ਆ, ਤੈਨੂੰ ਵੀ ਲੈ ਕੇ ਆਈ ਵਿੱਚ ਬਲੌਗ ਦੇ।
ਇਹ ਮੰਮੀ ਕਹਿੰਦੀ ਜਲਦੀ ਕਰਾ ਦੇਣਾ ਆ।
ਆ ਦੇਖੋ ਜੀ ਸਾਡਾ ਛੋਟੂ ਹੈਲਪਰ, ਇਹਨੇ ਪਾਣੀ ਲੜੀਆਂ। ਤੂੰ ਵੀ ਆ ਜਾ। ਉਹ ਸੰਗੀ ਜਾਂਦਾ ਉਸਨੇ ਕਹਦਾ ਮੁੰਡਾ, ਉਸਨੇ ਕਹਦਾ ਮੁੰਡਾ ਨਾ। ਲੋ ਵੀ ਦੋਸਤੋ, ਅਸੀਂ ਪਹੁੰਚ ਗਏ ਆ ਜੀ ਪਿੰਡ।
ਤੇ ਮੋਟੇ ਨੂੰ ਹੁਣ ਛੱਡਾਂਗੇ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ, ਉੱਥੇ ਇਹਨੇ ਕਰਵਾਉਣਾ ਕੰਮ ਤੇ ਮੈਂ ਚੱਲ ਜਾਣਾ ਘਰ ਨੂੰ। ਘਰੇ ਜਾ ਕੇ ਬੀਬੀਆਂ ਨੂੰ ਸਮਾਨ ਦਵਾਂਗੇ, ਦੇਖਦੇ ਫੋਨ ਕਰਕੇ ਕੀ ਕਹਿੰਦੇ ਆ। ਜੇ ਤਾਂ ਕਹੂਗਾ ਸਮਾਨ ਫੜਾ ਜਾ, ਫੇਰ ਸਮਾਨ ਫੜਾ ਜਾਣਾ, ਨਹੀਂ ਤਾਂ ਫਿਰ ਮੈਂ ਸ਼ਾਮ ਨੂੰ ਉੱਧਰ ਨੂੰ ਜਾਣਾ ਗੁਰਦੁਆਰਾ ਸਾਹਿਬ ਨੂੰ, ਫਿਰ ਸਮਾਨ ਨਾਲ ਲੈ ਜਾਵਾਂਗੇ। ਦੇਖ ਰਹੇ ਆ ਜੀ, ਤੁਸੀਂ ਦੇਖ ਸਕਦੇ ਆ ਪਿੰਡ ਅਸੀਂ ਪਹੁੰਚ ਗਏ। ਅਸੀਂ ਆਏ ਸੀਗੇ ਉੱਧਰੋਂ ਪਾਰ ਵਾਲੇ ਪਾਸਿਓਂ, ਇੱਧਰੋਂ ਨਹੀਂ ਅਸੀਂ ਆਏ। ਇੱਧਰੋਂ ਕਹਿੰਦੇ ਬਾੜ ਦੂਰ ਪੈ ਜਾਂਦੀ, ਪਤਾ ਨਹੀਂ ਕਾਹਦੇ। ਮੋਟਾ ਕਹਿੰਦਾ ਇੱਧਰੋਂ ਜਾਣਾ ਸੀ, ਦੂਜੇ ਪਾਸਿਓਂ ਆ ਗਏ ਆਪਣੇ ਪਿੱਪਲਾਂ ਨੂੰ। ਲੋ ਵੀ ਦੋਸਤੋ, ਅਸੀਂ ਪਹੁੰਚੇ ਹਾਂ ਜੀ ਗੋਪੀ ਭਾਜੀ ਹੁਣਾਂ ਦੇ ਘਰੇ ਤੇ ਅਸੀਂ ਲਾਈਆਂ ਸੀ ਇੱਕ ਦਿਨ ਆਹ ਲੜੀਆਂ। ਤੁਸੀਂ ਦੇਖ ਸਕਦੇ ਆ ਤਾਰ ਪਈ ਆ ਸਾਡੀ, ਆਹ ਲੜੀਆਂ ਪਈਆਂ ਆ ਤੇ ਆਹ ਮੋਹਰੇ ਸਾਰੇ ਧੁਰ ਤੱਕ ਆਹ ਲੜੀ ਪਈ ਓ ਆ। ਤੇ ਉਹ ਆ ਜੀ ਸਾਡਾ ਘਰ, ਖਲਾਰਾ ਇਗਨੋਰ ਕਰ ਦਿਓ। ਤੇ ਤੁਸੀਂ ਦੇਖ ਸਕਦੇ ਆ ਸਾਡਾ ਘਰ, ਇੱਥੋਂ ਕੁ ਦਿਖਾਣਾ ਤੁਹਾਨੂੰ। ਦੇਖੋ ਜੀ ਸਾਡਾ ਘਰ ਨਿੱਕਾ ਜਿਹਾ ਹੀ ਆ ਉੱਦਾਂ ਦਾ। ਬਾਕੀ ਹੁਣ ਤੁਹਾਨੂੰ ਲੜੀਆਂ ਖੋਲ ਕੇ ਚੈੱਕ ਕਰਵਾਉਂਦੇ ਆ। ਦੇਖੋ ਜੀ ਖਲਾਰਾ, ਚੂ ਸ਼ਾਂ ਸ਼ਾਰਾ ਰਾ। ਲੋ ਵੀ ਦੋਸਤੋ, ਲੜੀਆਂ ਕਰਤੀਆਂ ਇਕੱਠੀਆਂ ਤੇ ਹੁਣ ਅਸੀਂ ਇਹ ਚੀਜ਼ਾਂ ਮਾਮੀ ਨੂੰ ਫੜਾ ਦੇਣੀਆਂ, ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਨੂੰ ਮੂਹਰੇ ਫੇਰ ਲੜੀਆਂ ਲਾਵਾਂਗੇ ਅਸੀਂ। ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ ਲੰਗਰ ਹਾਲ ਦੇ ਵਿੱਚ ਤੇ ਹੁਣ ਅਸੀਂ ਕਿੱਥੇ ਕਰਾਂਗੇ ਧੋ ਧਵਾਈ ਆ ਲੰਗਰ ਹਾਲ ਦਾ। ਤੇ ਅਰੁਣ ਸਾਡਾ ਰੁੱਸ ਗਿਆ, ਇਹਨੂੰ ਚਪੇੜ ਮਾਰੀ ਜਸਕਰਨ ਨੇ।
ਬਾਕੀ ਦਾ ਇਹ ਪੁੱਛਦਾ।
ਇਹ ਕਹਿੰਦਾ ਮੈਂ ਘਰ ਨੂੰ ਚੱਲ ਜਾਣਾ, ਕੰਮ ਨਹੀਂ ਕਰਵਾਉਣਾ ਹੁਣ। ਉਹ ਟੋਕਰੇ ਢੋਈ ਜਾਂਦਾ। ਕਿੱਥੋਂ ਲੱਭਿਆ ਹੁਣ ਇਹ? ਉਹ ਰੇ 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 ਰੇਲਤਾ ਕਰਦਾ। ਸਮਰ ਸਾਡਾ ਕੰਮ ਕਰਨ ਲੱਗੇ ਵਾ। ਓਏ ਬਾਂਦਰਾ ਜਿਹਾ ਆ, ਦੇਖ ਲੋ, ਆ ਗਿਆ ਆ ਗਿਆ ਆ ਗਿਆ ਆ ਗਿਆ। ਏ ਏ ਏ ਭੇਈ ਮਾਰ ਜੇ ਇਹਨੂੰ, ਉਹਨੂੰ ਭੇ ਉਹਨੂੰ ਉਹਨਾਂ ਕਰ ਪੰਗੇ। ਚਲੋ ਜੀ ਗਾਈਸ, ਅਸੀਂ ਹੁਣ ਕੰਮ ਕਰ ਲਈਏ ਤੇ ਸਵੇਰ ਨੂੰ ਇੱਥੇ ਪ੍ਰਭਾਤ ਫੇਰੀ ਆਣੀ ਆ। ਸਤਿਗੁਰ ਰਵਿਦਾਸ ਮਹਾਰਾਜ ਦੇ ਗੁਰਦੁਆਰੇ ਤੋਂ ਪ੍ਰਭਾਤ ਫੇਰੀ ਆਰੰਭ ਹੋ ਕੇ ਸਿੰਘ ਸਭਾ ਗੁਰਦੁਆਰਾ ਸਾਹਿਬ ਪਹੁੰਚਣੀ ਆ। ਇੱਥੇ ਸੁਖਮਨੀ ਸਾਹਿਬ ਸੁਸਾਇਟੀ ਬੀਬੀਆਂ ਵੱਲੋਂ ਪ੍ਰਭਾਤ ਫੇਰੀ ਦਾ ਸਵਾਗਤ ਕੀਤਾ ਜਾਣਾ, ਚਾਹ ਪਾਣੀ ਉਹਨਾਂ ਲਈ ਅਰੇਂਜਮੈਂਟ ਕੀਤਾ ਜਾਣਾ। ਤੇ ਅਸੀਂ ਲੋ ਵੀ ਦੋਸਤੋ, ਅਸੀਂ ਕਰ ਰਹੇ ਸੀ ਗੁਰਦੁਆਰੇ ਸਫਾਈ। ਦੇਖ ਸਕਦੇ ਬਾਹਰ ਪਾਣੀ ਪਾਣੀ ਕੀਤਾ ਪਿਆ ਜਸਕਰਨ ਨੇ ਤੇ ਸਿੱਟਣ ਚੱਲੇ ਸਮਾਨ। ਇਹ ਕਹਿੰਦੇ ਕਚਰਾ ਆ, ਦੇਖਦੇ ਹਾਂ ਕਿੱਥੇ ਸਿੱਟਦੇ ਆ।
ਉਹ ਪਾਣੀ ਕੱਟਿਆ ਓਏ ਕੱਟ ਦੇ ਕੀ
ਉਹਦੇ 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 ਸੱਪ ਵਾਂਗੂ ਮੇਲਦਾ ਜਾਂਦਾ। ਤੇਰਾ ਰਣਵੀਰ ਵਾਲਾ ਹਾਲ ਹੋਣਾ, ਤੈਨੂੰ ਦੱਸ ਦਿੰਦਾ ਮੈਂ। ਹੈਲੋ ਗਾਇਸ, ਹੈਲੋ ਗਾਇਸ ਕਰਦਾ ਫਿਰੂੰਗਾ ਵੇ।
ਨਾ।
ਆ ਸਾਡਾ ਇੱਦਾਂ ਦਾ ਬੰਦਾ ਹਨੇਰੇ 'ਚ ਦੀਂਦਾ ਨਹੀਂ, ਦੇਖ ਲਓ।
ਹਾਯੋ ਯੋ ਸਿੰਘਾ ਹਾ ਹਾ।
ਦੀਂਦਾ ਨਹੀਂ ਹਨੇਰੇ 'ਚ?
ਦਿਖਣਾ ਹੀ ਨਹੀਂ।
ਦੀਂਦਾ। ਉਹ ਗੱਡੀ ਤੇਲ ਮੁੱਕ ਗਿਆ, ਧੱਕਾ ਲਾ, ਧੱਕਾ ਲਾਂਦੀ ਨੂੰ ਸਾ ਚੜ ਗਿਆ ਵੇ ਕਰਾ ਮਰੋੜ।
ਹੂੰ ਕਦਾ।
ਲੋ ਵੀ ਦੋਸਤੋ, ਅਸੀਂ ਪਹੁੰਚੇ ਹਾਂ ਜੀ ਹੁਸਨੇ ਅੰਕਲ ਦੀ ਦੁਕਾਨ ਤੇ। ਤੁਸੀਂ ਦੇਖ ਸਕਦੇ ਆ ਤਾਜੀ ਮਟਰੀ ਸੇਲ ਲਈ ਬਣ ਰਹੀ ਆ, ਤਿਆਰ ਹੋ ਰਹੀ ਆ। ਹੁਸਨਾ ਅੰਕਲ ਲੱਗੇ ਹੋਏ ਆ ਜੀ ਕੰਮ ਕਰਨ। ਜੇ ਕਿਸੇ ਨੇ ਤਾਜੀ ਤਾਜੀ ਮਟਰੀ ਲੈਣੀ ਹੋਵੇ ਤਾਂ ਹੁਸਨੇ ਅੰਕਲ ਨਾਲ ਸੰਪਰਕ ਕਰਨ। ਇਹ ਆਰਡਰ ਤੇ ਬਣਾ ਦਿੰਦੇ ਆ ਮਟਰੀ, ਤੇ ਉੱਦਾਂ ਬਣੀ ਬਣਾਈ ਵੀ ਆ। ਜੇ ਕਿਸੇ ਨੇ ਲੈਣੀ ਹੋਵੇ ਤਾਂ ਬਣੀ ਬਣਾਈ ਮਟਰੀ ਇਹਨਾਂ ਕੋਲ ਲੈ ਸਕਦੇ ਆ। ਸਮੋਸੇ, ਬ੍ਰੈਡ ਪਕੌੜੇ ਜੋ ਤੁਸੀਂ ਕਹੋ ਬਣਾ ਦਿੰਦੇ ਆ ਜੀ ਇਹ ਮੌਕੇ ਤੇ। ਤੇ ਤੁਹਾਨੂੰ ਅੱਗੇ ਵੀ ਦਿਖਾਈ ਸੀ ਅੰਕਲ ਦੀ ਦੁਕਾਨ। ਤੇ ਇਹ ਤਾਜੀ ਤਾਜੀ ਮਟਰੀ ਬਣ ਰਹੀ ਜੀ, ਤਾਜੀ ਤਾਜੀ ਆ। ਤੁਸੀਂ ਦੇਖ ਸਕਦੇ ਆ, ਆ ਰੋਟੀਆਂ ਵੇਲ ਕੇ ਰੱਖੀਆਂ। ਇੱਥੇ ਕਟਿੰਗ ਹੁੰਦੀ ਆ, ਇੱਥੇ ਕਟਿੰਗ ਕਰਕੇ ਇੱਥੇ ਕੜਾਹੀ ਦੇ ਵਿੱਚ ਸੁੱਟ ਦਿੰਦੇ ਆ। ਇਹ ਅੰਕਲ ਦਾ ਮੁੰਡਾ ਰਜੀਵ ਸਰੋਏ। ਲੋ ਵੀ ਦੋਸਤੋ, ਅਸੀਂ ਲੱਗੇ ਆ ਜੀ ਮਟਰੀ ਕੱਟਣ। ਤੁਸੀਂ ਦੇਖ ਸਕਦੇ ਆ, ਆਹ ਅਸੀਂ ਕੱਟ ਦਿੱਤੀ ਆ। ਇਹ ਸੀਗਾ ਸਾਡਾ ਟਰਾਇਲ। ਤੇ ਹੁਣ ਦੇਖੋ ਜੀ, ਅਸੀਂ ਹਲਵਾਈ ਦਾ ਕੰਮ ਵੀ ਕਰ ਲੈਂਦੇ ਨਾਲ ਨਾਲ। ਦੇਖੋ ਜੀ, ਇੱਕ ਵੀ ਲਾਈਨ ਅਸੀਂ ਖਰਾਬ ਨਹੀਂ ਹੋਣ ਦਿੰਦੇ। ਤੁਹਾਨੂੰ ਕਟਿੰਗ ਕਰਕੇ ਦਿਖਾਉਂਦੇ ਆ। ਉਧਰ ਹੁਸਨਾ ਅੰਕਲ ਲੱਗੀ ਹੋਈ ਜੀ ਆਪਣਾ ਕੰਮ ਕਰਨ। ਤੁਸੀਂ ਦੇਖ ਸਕਦੇ ਆ, ਐਨ ਇੱਕ ਸਾਰ ਲੱਗੀ ਹੋਈ ਜੀ ਕੱਟਣ ਅਸੀਂ। ਆ ਦੇਖਿਓ ਜੀ ਹੁਣ ਕਟਿੰਗ ਹੁੰਦੀ, ਐਨ ਪਿਆਰ ਨਾਲ ਕਟਿੰਗ ਹੁੰਦੀ ਇਹਦੀ, ਇਕੱਠੀ ਹੋ ਜਾਂਦੀ ਨਹੀਂ ਤਾਂ ਇਹ। ਅੰਕਲ ਨੇ ਸਾਨੂੰ ਮਾੜਾ ਜਿਹਾ ਗੁਣ ਦਿੱਤਾ, ਕਹਿੰਦੇ ਐਨ ਪਿਆਰ ਪਿਆਰ ਦੇ ਨਾਲ ਕਟਿੰਗ ਕਰੋ ਇਹਦੀ। ਜੇ ਕਿਸੇ ਨੇ ਆਪਣੇ ਮਟਰੀ ਮੁਟਰੀ ਕਟਵਾਣੀ ਹੋਵੇ, ਬਣਾਉਣੀ ਤਾਂ ਸਾਨੂੰ ਆਉਂਦੀ ਨਹੀਂ, ਜੇ ਕਟਵਾਣੀ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ। ਅਸੀਂ ਫ੍ਰੀ 'ਚ ਆ ਕੇ ਸ਼ੀਟਾਂ ਕੱਟ ਕੇ ਜਾਵਾਂਗੇ ਉਹਨਾਂ ਦੀਆਂ। ਠੀਕ ਨਹੀਂ ਸਮਰ? ਮੇਰੇ ਨਾਲ ਵੀਡੀਓਗ੍ਰਾਫਰ ਸਾਡਾ ਸਮਰ ਆ। ਸਮਰ ਨੇ ਹੁਣ ਮੇਰਾ ਫੋਨ ਫੜਿਆ ਵੀਡੀਓਗ੍ਰਾਫੀ ਕਰਨ ਲਈ। ਇਹ ਇਹਨੂੰ ਇੱਦਾਂ ਕੱਟਾਂਗੇ ਅਸੀਂ, ਇੱਦਾਂ। ਆ ਦੇਖੋ ਜੀ ਸੱਜਣੋ, ਇੱਦਾਂ ਫੱਟਾ ਚੱਕ ਕੇ ਆਹ ਦੇਖੋ ਜੀ, ਦੇਖੋ ਪੀਸ ਕਿੰਨਾ ਪਿਆਰਾ ਲੱਗ ਰਿਹਾ, ਕਿੰਨਾ ਖੂਬਸੂਰਤ ਲੱਗ ਰਿਹਾ। ਮਟਰੀ ਮਟਰੀ ਕਰ ਦਵਾਂਗੇ, ਮਟਰੀ ਮਟਰੀ। ਲੋ ਵੀ ਲੋ ਵੀ ਦੋਸਤੋ, ਸ਼ਾਮ ਦਾ ਟਾਈਮ ਹੋ ਚੁੱਕਾ, ਹਨੇਰਾ ਹੋ ਗਿਆ, ਆਹ ਰਾਤ ਦਾ ਟਾਈਮ ਹੋ ਗਿਆ। ਅਸੀਂ ਲੱਗੇ ਹੋਏ ਕੋਕ ਪੀਣ ਸੇਵਾਦਾਰ।
ਭੋਗ ਲੱਗਦਾ ਇਹਨੂੰ।
ਹੁਣ ਅਸੀਂ ਇੱਥੇ ਲਿਫਾਫੇ 'ਚ ਮਟਰੀ ਭਰਾਂਗੇ। ਮਟਰੀ ਸਾਡੇ ਕੋਲ ਪਹੁੰਚ ਚੁੱਕੀ ਹੈ ਜੀ, ਤੁਸੀਂ ਦੇਖ ਸਕਦੇ ਆ। ਤੇ ਹਲੇ ਗਰਮ ਆ, ਪੱਖਾ ਲਾਇਆ ਹੋਇਆ ਸੀ ਉੱਪਰ, ਤੇ ਹੌਲੀ ਹੌਲੀ ਇਹ ਠੰਡੀ ਹੋਊਗੀ, ਫਿਰ ਅਸੀਂ ਲਿਫਾਫਿਆਂ 'ਚ ਭਰਾਂਗੇ, ਨਾਲੇ ਗੱਲਾਂ ਬਾਤਾਂ ਕਰਾਂਗੇ, ਨਾਲੇ ਹਿਲਤਾਂ ਕਰਾਂਗੇ। ਤੁਸੀਂ ਦੇਖ ਸਕਦੇ ਆ ਅੱਜ ਅਸੀਂ ਕੰਧ ਨੂੰ ਸਾਰਾ ਹੀ ਫਰਸ਼ ਧੋਤਾ ਅੱਜ। ਲੋ ਵੀ ਦੋਸਤੋ, ਅੱਠ ਵੱਜ ਕੇ ਚਾਲੀ ਮਿੰਟ ਸ਼ਾਮ ਦੇ ਹੋ ਚੁੱਕੇ, ਹਨੇਰਾ ਹੋ ਗਿਆ ਰਾਤ ਦੇ। ਤੇ ਤੁਸੀਂ ਦੇਖ ਸਕਦੇ ਆ ਸੇਵਾਦਾਰ ਲੱਗੇ ਹੋ ਆ ਜੀ ਮਟਰੀ ਭਰਨ।
ਦੀਵਾਲੀ ਨੂੰ ਸਾਡੇ
ਮਟਰੀ ਨਾਲ ਪੇਠਾ ਆ ਤੇ ਨਾਲ ਬਰਫੀ ਆ। ਇਹ ਸਵੇਰ ਨੂੰ ਪ੍ਰਭਾਤ ਫੇਰ ਨੂੰ ਅਸੀਂ ਦੇਣੇ ਆ, ਤੁਸੀਂ ਦੇਖ ਸਕਦੇ ਆ।
ਉਹਦੇ ਵਿੱਚ ਪੰਜ ਕੁਲਚੇ ਸੋਧੀਆਂ ਮਿਰਚਾਂ।
ਇਹ ਸਾਡੇ ਸੇਵਾਦਾਰ, ਮੁੱਖ ਸੇਵਾਦਾਰ, ਮੁੱਖ ਸੇਵਾਦਾਰ।
ਅੱਗੇ ਸਵਾਦ ਕਿਉਂ ਨਹੀਂ ਕਿਹਦੇ ਕਿਹਦੇ ਆ, ਇੱਕ ਮੈਨੂੰ ਆ ਗਿਆ।
ਜੈ ਬਾਬੇ ਦੀ।
ਇਹ ਬਸ
ਨਾ ਇਹਦੇ ਸਿਰ ਤੇ ਰੁਮਾਲ ਆ, ਕਹਿੰਦਾ ਸਿਰ ਢੱਕ ਕੇ ਆਇਆ ਕਰੋ। ਨਾ ਇਹਨੇ ਪਜਾਮਾ ਪਾਇਆ, ਕਹਿੰਦਾ ਇੱਥੇ ਪਜਾਮੇ ਨਾ ਪਾ ਕੇ ਆਇਆ ਕਰੋ, ਕੱਛਾ ਪਾ ਕੇ ਆ ਗਿਆ ਇਹ। ਦੇਖ ਲਓ ਮੁੱਖ ਸੇਵਾਦਾਰ, ਇਹਦੇ ਬਗੈਰ ਇਹਦੇ ਬਗੈਰ ਰੌਣਕ ਹੈ ਨਹੀਂ ਉਹਦਾ ਪਿੰਡ 'ਚ।
ਸਹੀ ਗੱਲ ਆ।
ਹਾਂ,
ਰੌਣਕ ਬਿਨਾ।
ਰੌਣਕ ਵੀ ਪੂਰੀ ਲਾਈ ਰੱਖਦਾ ਹੈ, ਚਿੱਤ ਜਿਹਾ ਲਾਈ ਰੱਖਦਾ ਹੈ।
ਇਹ ਤਾਂ ਹੈ, ਹੁਣ ਥੋੜਾ ਜਿਹਾ ਫਨੀ ਕੰਮ ਹੋ ਗਿਆ। ਓਏ
ਹਾਂ ਮੋਟਿਆ, ਕੁਝ ਕਹਿਣਾ ਚਾਹੂੰਗਾ?
ਹਾਂਜੀ।
ਬੋਲੋ।
ਉਦਣ ਇਹਨੇ ਉਹਦੀ ਬਣਾਈ ਸੀ ਸੱਪ ਫੜ ਲਿਆ ਦੀ, ਉਹ
ਤੂੰ ਸਾਰੇ ਜਣੇ ਭਰਾ ਜ਼ਰੂਰ ਪਹੁੰਚਿਓ।
ਸਾਰੇ ਜਣੇ ਪ੍ਰਭਾਤ ਫੇਰੀ ਤੇ ਜ਼ਰੂਰ ਪਹੁੰਚਿਓ।
ਕਿੱਥੇ ਆ?
ਪਹਿਲਾਂ ਤੂੰ ਆ ਜੀ।
ਮੈਂ ਆਉਂਗਾ ਪੰਜ ਵਜੇ ਉੱਠ ਕੇ। ਉਹ ਸਾਹ ਪੰਜ ਨਹੀਂ,
ਓਏ, ਪੰਜ ਵਜੇ ਤਾਂ ਭਰਾ ਨਿਕਲ ਜਾਣੀ ਆ, ਸਾਢੇ ਚਾਰ ਵਜੇ ਤੁਰ ਇਧਰੋਂ।
ਟਾਈਮ ਦੱਸ। ਮੈਂ ਬਸ ਵੀ ਦੋ ਪੰਜਾਹ ਤੇ ਉੱਠੂੰਗਾ, ਨਹਾਊਂਗਾ, ਬੁਰਸ਼ ਕਰੂੰਗਾ, ਗੁ- ਗੁਰੂ ਘਰ ਪਹੁੰਚੂੰਗਾ।
ਓਏ, ਉਹ ਦਰਵਾਜ਼ਾ ਖੁੱਲ ਗਿਆ, ਸੁਨੈਨ ਕੋਲੋਂ ਅੰਦਰ ਚਾਹ ਬਣਾਉਣ ਜਾਣਾ ਆ, ਫੇਰ ਆਪਾਂ ਉਧਰ ਨੂੰ ਚੱਲ ਜਾਣਾ।
ਇਹ ਤਾਂ ਸਾਡੇ ਘਰ ਦੇ ਆ ਗੁਰਦਾਰੇ, ਕਹਿੰਦਾ ਤੂੰ ਨਹੀਂ ਆਣਾ, ਬਾਬਾ ਗੁਰਦਾਰੇ
ਤਾਂ ਚਾਹ ਪੱਤੀ ਦਾ ਹੋਏ ਹੋਊਗਾ।
ਚੱਲ ਕੋਈ ਗੱਲ ਨਹੀਂ, ਚਲੋ ਠੀਕ ਆ ਗਾਈਸ, ਕੱਲ ਨੂੰ ਮਿਲਦੇ ਆ ਜੀ।
ਸੇਵਾ ਹੀ ਆ। ਹੋਰ ਪਾਸੇ ਬੈਠ।